ਅੱਜ ਰਾਜਪੁਰਾ ਦੇ ਬਿਰਧ ਆਸ਼ਰਮ ਦੇ ਵਿੱਚ ਅਗਰਵਾਲ ਸਭਾ ਦੇ ਵੱਲੋਂ ਮਹਾਰਾਜਾ ਅਗਰਸੈਨ ਦੀ ਜਯੰਤੀ ਦੇ ਉਪਲਕਸ਼ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਸਰਦਾਰ ਹਰਦਿਆਲ ਸਿੰਘ ਕੰਬੋਜ ਪਹੁੰਚੇ ਨੇ, ਜਿਸ ਦੇ ਵਿੱਚ ਸੈਂਕੜੇ ਲੋਕਾਂ ਦੇ ਵੱਲੋਂ ਖੂਨਦਾਨ ਕੀਤਾ ਗਿਆ ਅਤੇ ਪੀਜੀਆਈ ਦੀ ਟੀਮ ਵੱਲੋਂ ਖੂਨ ਇਕੱਠਾ ਕੀਤਾ ਗਿਆ। ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਅਗਰਵਾਲ ਸਭਾ ਦੇ ਮੈਂਬਰਾਂ ਦਾ ਅਤੇ ਸਰਦਾਰ ਹਰਦਿਆਲ ਸਿੰਘ ਕੰਬੋਜ ਦਾ, ਸੋ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਅੱਜ ਇਹ ਬਲੱਡ ਜਿਹੜਾ ਕੈਂਪ ਲਗਾਇਆ ਗਿਆ ਹੈ, ਮਹਾਰਾਜਾ ਅਗਰਸੈਨ ਜੀ ਦੀ ਜਯੰਤੀ ਨੂੰ ਸਮਰਪਿਤ ਆ। ਅਗਰਵਾਲ ਸਭਾ ਸਾਡੀ ਰਾਜਪੁਰੇ ਦੀ, ਉਹਦੇ ਵੱਲੋਂ ਲਗਾਇਆ ਗਿਆ, ਜਿਹਦੇ ਵਿੱਚ ਸਾਰੇ ਪ੍ਰੋਮੀਨੈਂਟ ਪਰਸਨੈਲਿਟੀਜ਼, ਸਾਡੇ ਜਲਾਨ ਸਾਹਿਬ ਜੋ ਇਹਦੇ ਚੇਅਰਮੈਨ ਨੇ, ਗੁਪਤਾ ਜੀ ਜੋ ਪ੍ਰੈਜ਼ੀਡੈਂਟ ਨੇ, ਨਾਲ ਜੈਨ ਸਾਹਿਬ, ਸਾਰੀ ਟੋਟਲ ਜਿਹੜੀ ਇਹਨਾਂ ਦੀ ਟੀਮ ਆ, ਉਸ ਟੀਮ ਵੱਲੋਂ ਬਹੁਤ ਵੱਡਾ ਐਫਰਟ ਕੀਤਾ। ਇਕੱਲਾ ਇਹ ਕੈਂਪ ਨਹੀਂ, ਇਹ ਤੋਂ ਪਹਿਲਾਂ ਵੀ ਜਦੋਂ ਵੀ ਸੋਸ਼ਲੀ ਤੌਰ ਤੇ ਇਹਨਾਂ ਨੂੰ ਜ਼ਰੂਰਤ ਆ, ਮੈਂ ਦੇਖਦਾ ਰਿਹਾ ਕਿ ਜਦੋਂ ਸਾਡਾ ਇੱਥੇ ਕੋਵਿਡ ਦਾ ਸਮਾਂ ਸੀਗਾ, ਕੋਵਿਡ 'ਚ ਅਗਰਵਾਲ ਸਭਾ ਦਾ ਬਹੁਤ ਵੱਡਾ ਰੋਲ ਰਿਹਾ ਲੋਕਾਂ ਨੂੰ ਕਿ ਇੱਥੇ ਕਿਸੇ ਨੂੰ ਭੁੱਖਾ ਨਹੀਂ ਸੌਣ ਦਿੱਤਾ ਗਿਆ, ਮੈਂ ਤੁਹਾਨੂੰ ਦੱਸਾਂ। ਸੋ ਐਦਾਂ ਹੀ ਜੇ ਕਿਤੇ ਗਰੀਬ ਬੱਚਿਆਂ ਨੂੰ, ਕਿਤੇ ਬੇਟੀਆਂ ਦੀ ਸ਼ਾਦੀ ਵਾਸਤੇ, ਬੱਚਿਆਂ ਦੀ ਪੜ੍ਹਾਈ ਲਈ ਜਾਂ ਹੋਰ ਆ, ਬਹੁਤ ਅੱਛੇ ਜਿਹੜੇ ਕਾਰਜ ਜਿਹੜੇ ਕੀਤੇ ਜਾਂਦੇ ਆ, ਇਹ ਸਾਰੀ ਜਿਹੜੀ ਦੇਣ ਆ ਉਹ ਅਤੇ ਆਸ਼ੀਰਵਾਦ ਆ, ਉਹ ਮਹਾਰਾਜਾ ਅਗਰਸੈਨ ਜੀ ਦਾ ਆਸ਼ੀਰਵਾਦ ਆ ਜਿਹੜਾ ਇਹਨਾਂ ਨੂੰ ਮਿਲਿਆ ਹੋਇਆ ਹੈਗਾ। ਤੁਸੀਂ ਇਹ ਦੇਖੋਗੇ ਕਿ ਪਹਿਲ ਕਦਮੀ ਮੈਂ ਪਹਿਲੀ ਵਾਰੀ ਦੇਖ ਰਿਹਾ, ਮੇਰਾ ਖਿਆਲ ਮੈਂ ਸੈਂਕੜੇ ਬਲੱਡ ਕੈਂਪਸ ਦੇ ਵਿੱਚ ਗਿਆ, ਪਹਿਲੀ ਵਾਰੀ ਦੇਖ ਰਿਹਾ ਕਿ ਲੇਡੀਜ਼ ਵੀ, ਜਿਹੜੀਆਂ ਸਾਡੀਆਂ ਬੇਟੀਆਂ ਨੇ, ਉਹ ਵੀ ਮਤਲਬ ਕਿ ਬਲੱਡ ਡੋਨੇਟ ਕਰ ਰਹੀਆਂ। ਇਹ ਇੱਕ ਕਿੱਡਾ ਅੱਛਾ ਮੈਸੇਜ ਹੈ ਜਿਹੜਾ ਇੱਥੋਂ ਜਾਏਗਾ, ਦੂਜਿਆਂ ਨੂੰ ਇਨਕਰੇਜਮੈਂਟ ਮਿਲਦੀ ਹੈ, ਕਿਉਂਕਿ ਬਲੱਡ ਦੇਣ ਨਾਲ ਸਾਡੇ ਤਾਂ ਸਰੀਰ ਨੂੰ ਕੋਈ ਘਾਟ ਨਹੀਂ ਹੁੰਦੀ ਹੈਗੀ, ਪਰ ਇੱਕ ਜਣੇ ਦੀ ਜਾਨ ਅਸੀਂ ਜ਼ਰੂਰ ਬਚਾ ਰਹੇ ਹੈਗੇ ਹਾਂ। ਸੋ ਇਹ ਮੈਂ ਕਹਿੰਦਾ ਕਿ ਬੜਾ ਵੱਡਾ ਉਪਰਾਲਾ ਜਿਹੜਾ ਇਹਨਾਂ ਵੱਲੋਂ ਕੀਤਾ ਗਿਆ, ਮੈਂ ਐਪਰੀਸ਼ੀਏਟ ਕਰਦਾ ਇਸ ਗੱਲ ਦੇ।
ਜਿਹੜਾ ਬਲੱਡ ਡੋਨੇਸ਼ਨ ਕੈਂਪ ਹੈ, ਅਸੀਂ ਮਹਾਰਾਜ ਅਗਰਸੈਨ ਜਯੰਤੀ ਦੇ ਉਪਲਕਸ਼ ਦੇ ਵਿੱਚ ਲਾਇਆ ਹੈਗਾ। ਹਰ ਸਾਲ ਹੀ ਮਹਾਰਾਜ ਅਗਰਸੈਨ ਜੀ ਜਯੰਤੀ ਅਸੀਂ ਬੜੀ ਧੂਮਧਾਮ ਨਾਲ ਮਨਾਉਂਦੇ ਹਾਂ, ਸੇਵਾ ਦੇ ਕੰਮ ਵੀ ਕਰਦੇ ਹਾਂ। ਜਦ ਇਹ ਪੂਰਾ ਪਖਵਾੜਾ ਚੱਲਦਾ ਹੈਗਾ, ਲਗਭਗ ਇੱਕ ਮਹੀਨੇ ਅਸੀਂ ਮਹਾਰਾਜ ਅਗਰਸੈਨ ਜੀ ਦੀ ਜਯੰਤੀ ਮਨਾਉਂਦੇ ਹੈਗੇ, ਸੇਵਾ ਦੇ ਰੂਪ ਮਾ ਵੀ ਮਨਾਉਂਦੇ ਹਾਂ ਤੇ ਸਮਾਰੋਹ ਵੀ ਕਰਦੇ ਹੈਗੇ। ਜਿਸ ਤਰ੍ਹਾਂ ਅੱਜ ਅਸੀਂ ਬਲੱਡ ਡੋਨੇਸ਼ਨ ਕੈਂਪ ਲਾਇਆ ਹੈ, ਇਸੀ ਸ਼੍ਰੰਖਲਾ ਦੇ ਵਿੱਚ 3 ਤਾਰੀਖ ਨੂੰ ਇੱਥੇ ਵਰਿੱਧ ਆਸ਼ਰਮ ਦੇ ਵਿੱਚ ਹੀ ਇੱਕ ਭਜਨ ਸੰਧਿਆ ਦਾ ਔਰ ਪਰਿਵਾਰ ਮਿਲਨ ਦਾ ਕਾਰਜਕ੍ਰਮ ਰੱਖਿਆ ਹੈ, ਜਿਸ ਦੇ ਵਿੱਚ ਆਦਿੱਤਿਆ ਗੋਇਲ ਜੀ ਪਟਿਆਲਾ ਤੋਂ ਆ ਰਹੇ ਹੈਗੇ ਆ ਤੇ ਭਜਨ ਗਾਣਗੇ ਤੇ ਉਸ ਦਿਨ ਸਾਰੇ ਪਰਿਵਾਰਾਂ ਦਾ ਮਿਲਨ ਹੋਏਗਾ ਉਰੇ। ਪਿਛਲੇ ਸਾਲ ਅਸੀਂ ਬਲੱਡ ਡੋਨੇਸ਼ਨ ਕੈਂਪ ਜਿਹੜਾ ਲਾਇਆ ਸੀਗਾ, ਉਸ ਦੇ ਵਿੱਚ 158 ਯੂਨਿਟ ਅਸੀਂ ਬਲੱਡ ਡੋਨੇਟ ਕੀਤੇ ਸੀਗੇ, ਜਿਸ 'ਚ 22 ਮਹਿਲਾਵਾਂ ਨੇ ਪਾਰਟਿਸਿਪੇਟ ਕੀਤਾ ਸੀਗਾ। ਅੱਜ ਵੀ ਬੜੀ ਸੰਖਿਆ ਦੇ ਵਿੱਚ ਲੇਡੀਜ਼ ਪਾਰਟਿਸਿਪੇਟ ਕਰ ਰਹੀਆਂ ਹੈ। ਹੁਣ ਤੱਕ ਅਸੀਂ 70-75 ਯੂਨਿਟ ਡੋਨੇਟ ਕਰ ਚੁੱਕੇ ਹਾਂ, ਜਿਸ ਦੇ ਵਿੱਚ 12 ਤੋਂ ਲੈ ਕੇ 15 ਲੇਡੀਜ਼ ਨੇ ਡੋਨੇਸ਼ਨ ਦਿੱਤੀ ਹੈਗੀ ਹੈ।
मेरा नाम शिल्पा बंसल है।
ਮੈਡਮ, ਕੀ ਕਹਿਣਾ ਚਾਹੋਗੇ ਜਿਹੜਾ ਅੱਜ
ब्लड डोनेशन मैंने आज किया है। बहुत अच्छा लगता है ब्लड डोनेट करके। सबको ज़रूर करना चाहिए, किसी की ज़िंदगी बचती है इससे।
ਮੈਡਮ, ਕਿੱਥੋਂ ਆਏ ਹੋ?
मैं इधर इस्लामपुर रोड राजपुरा से आई हूँ। मेरे हस्बैंड दीपक बंसल जी भी साल में दो बार ब्लड डोनेशन कैंप लगाते हैं। मैं उसमें भी ज़रूर ब्लड डोनेट करती हूँ।
ਤੇ ਮੈਡਮ, ਕਿੰਨਵੀਂ ਵਾਰ ਜਿਹੜਾ ਦਾਨ ਕੀਤਾ?
ये मैंने 10th time किया है आज।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।